ਅੱਜ ਸਾਡਾ ਵਿਸ਼ਾ ਹੈਗਾ ਲਿਪੀ ਬੋਧ। ਲਿਪੀ ਕੀ ਹੁੰਦੀ ਆ? ਲਿਪੀ ਦਾ ਮਤਲਬ ਹੁੰਦਾ ਵੀ ਜਦੋਂ ਆਪਾਂ ਲਿਖਦੇ ਹਾਂ ਨਾ, ਹਰ ਭਾਸ਼ਾ ਦੀ ਆਪਣੀ ਆਪਣੀ ਲਿਪੀ ਹੁੰਦੀ ਆ। ਕਿਸੇ ਭਾਸ਼ਾ ਵਿਚਲੇ ਬੋਲਾਂ ਨੂੰ ਲਿਖਤ ਵਿੱਚ ਵਰਤੇ ਗਏ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਕਿਸੇ ਵੀ ਭਾਸ਼ਾ ਦੇ, ਜਿਵੇਂ ਹਰ ਭਾਸ਼ਾ ਦੀ ਆਪਣੀ ਲਿਪੀ ਹੁੰਦੀ ਆ। ਹੁਣ ਤੁਸੀਂ ਦੇਖੋ, ਹਿੰਦੀ ਦੀ ਦੇਵਨਾਗਰੀ ਲਿਪੀ ਆਪਾਂ ਲਿਖਦੇ ਹੀ ਹਾਂ ਹਿੰਦੀ, ਇੱਦਾਂ ਹੀ ਉਰਦੂ, ਫਾਰਸੀ ਲਿਪੀ, ਫਿਰ ਅੰਗਰੇਜ਼ੀ ਦੇ ਵਿੱਚ ਰੋਮਨ ਲਿਪੀ ਅਤੇ ਆਪਣੀ ਪੰਜਾਬੀ ਵਿੱਚ ਆ ਜਾਂਦੀ ਹੈ ਗੁਰਮੁਖੀ ਲਿਪੀ। ਵਰਣਮਾਲਾ ਕੀ ਚੀਜ਼ ਆ? ਇੱਕ ਤਾਂ ਲਿਪੀ ਹੋ ਗਈ, ਇੱਕ ਵਰਣਮਾਲਾ। ਕਿਉਂਕਿ ਜਦੋਂ ਆਪਾਂ ਵਰਣਮਾਲਾ ਦੀ ਗੱਲ ਕਰਦੇ ਹਾਂ ਤਾਂ ਆਪਾਂ ਸਭ ਤੋਂ ਪਹਿਲੇ ਨੰਬਰ 'ਤੇ ਊੜਾ ਕਹਿੰਦੇ ਹਾਂ, ਫਿਰ ਆੜਾ, ਫਿਰ ਈੜੀ, ਫਿਰ ਸੱਸਾ, ਫਿਰ ਹਾਹਾ। ਪਹਿਲਾਂ ਆਪਾਂ ਕੋਈ ਹੋਰ ਅੱਖਰ ਨਹੀਂ ਚੁੱਕ ਕੇ ਲੈ ਕੇ ਆਉਂਦੇ, ਠੀਕ ਹੈ। ਜਦੋਂ ਆਪਾਂ ਕਹਿੰਦੇ ਵੀ ਵਰਣਮਾਲਾ ਲਿਖੋ, ਪੜ੍ਹ ਕੇ ਸੁਣਾਓ ਜਾਂ ਮੂੰਹ ਜ਼ਬਾਨੀ ਦੱਸੋ, ਤਾਂ ਇਹਦਾ ਮਤਲਬ ਵਰਣਮਾਲਾ ਕੀ ਚੀਜ਼ ਆ? ਗੁਰਮੁਖੀ ਅੱਖਰ ਜਦੋਂ ਪਰੰਪਰਾਗਤ ਨਿਸ਼ਚਿਤ ਤਰਤੀਬ ਵਿੱਚ ਰੱਖੇ ਜਾਂਦੇ ਹਨ, ਪਹਿਲਾਂ ਦੀ ਬਣੀ ਹੋਈ ਜਿਹੜੀ ਤਰਤੀਬ ਹੈਗੀ ਆ ਉਹਦੇ ਮੁਤਾਬਕ ਹੀ ਜਿਹੜੇ ਇਹ ਅੱਖਰ ਰੱਖੇ ਹੋਏ ਨੇ ਜਾਂ ਰੱਖੇ ਜਾਂਦੇ ਹਨ, ਤਾਂ ਉਸ ਨੂੰ ਗੁਰਮੁਖੀ ਦੀ ਵਰਣਮਾਲਾ ਕਹਿੰਦੇ ਹਨ। ਗੁਰਮੁਖੀ ਜਿਹੜੀ ਵਰਣਮਾਲਾ ਵਾ, ਇਹਦੇ ਵਿੱਚ ਪਹਿਲਾਂ ਊੜਾ ਤੋਂ ੜਾੜਾ ਤੱਕ 35 ਅੱਖਰ ਸਨ, ਇਸੇ ਕਰਕੇ ਇਹਨੂੰ 35 ਅੱਖਰੀ ਕਹਿੰਦੇ ਸੀ ਆਪਾਂ। ਅੱਖਰ ਕਿੰਨੇ ਸੀ ਉਦੋਂ? ਊੜਾ ਤੋਂ ੜਾੜਾ ਤੱਕ 35। ਫਿਰ ਗੁਰਮੁਖੀ ਵਰਣਮਾਲਾ ਦੇ ਵਿੱਚੋਂ ਹੀ ਪੰਜ ਅੱਖਰ ਲੈ ਲਏ, ਉਹੀ ਊੜਾ ਤੋਂ ਡਾੜਾ ਵਿੱਚ ਹੀ, ਜਿਵੇਂ ਸੱਸਾ, ਖੱਖਾ, ਗੱਗਾ, ਜੱਜਾ, ਫੱਫਾ, ਇਹ 35 ਅੱਖਰਾਂ ਦੇ ਵਿੱਚ ਹੀ ਨੇ ਅੱਖਰ। ਪਰ ਅਰਬੀ ਫਾਰਸੀ ਦੀਆਂ ਧੁਨੀਆਂ ਨੂੰ ਅੰਕਿਤ ਕਰਨ ਦੇ ਲਈ ਇਹਨਾਂ ਦੇ ਪੈਰ ਦੇ ਵਿੱਚ ਸਾਨੂੰ ਬਿੰਦੀ ਲਾਉਣੀ ਪਈ। ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ। ਇਹਦਾ ਮਤਲਬ ਕਿ ਹੈ ਉਹੀ ਵਰਣਮਾਲਾ ਦੇ ਊੜਾ ਤੋਂ ੜਾੜੀ 35 ਅੱਖਰਾਂ ਦੇ ਵਿੱਚੋਂ ਹੀ ਅੱਖਰ ਨੇ, ਪਰ ਅਸੀਂ ਇਹਦੇ ਵਿੱਚ ਬਿੰਦੀ ਲਾ ਦਿੱਤੀ ਆ ਅਰਬੀ ਫਾਰਸੀ ਦੀਆਂ ਧੁਨੀਆਂ ਨੂੰ ਅੰਕਿਤ ਕਰਨ ਲਈ, ਤਾਂ ਇਹਦਾ ਮਤਲਬ ਪੰਜ ਅੱਖਰ ਹੋਰ ਬਣ ਗਏ, ਠੀਕ ਆ। ਪਟਿਆਲਾ ਭਾਸ਼ਾ ਵਿਭਾਗ ਵੱਲੋਂ ਇੱਕੋ ਲੱਲਾ ਪੈਰ ਬਿੰਦੀ ਇੱਕ ਹੋਰ ਧੁਨੀ ਅੰਕਿਤ ਕੀਤੀ ਗਈ ਹੈ, ਲੱਲਾ ਪੈਰ ਬਿੰਦੀ। ਹੁਣ ਜਿਹੜੀ ਲੱਲਾ ਪੈਰ ਬਿੰਦੀ ਆ, ਇਹਦੇ ਲਈ ਵਿੱਚ ਇਹ ਕਿਹਾ ਗਿਆ ਵਾ ਕਿ ਜਦੋਂ ਲੱਲਾ ਪੈਰ ਬਿੰਦੀ ਆਪਾਂ ਬੋਲਦੇ ਆ ਨਾ ਲ, ਤਾਂ ਇਹਨੂੰ ਬੋਲਣ ਵੇਲੇ ਜੀਭ ਤਾਲੂ ਨੂੰ ਛੂੰਹਦੀ ਆ। ਜਦੋਂ ਆਪਾਂ ਲ ਕਹਿੰਦੇ ਆ ਨਾ ਲ, ਤਾਂ ਜੀਭ ਤਾਲੂ ਨੂੰ ਛੂੰਹਦੀ ਹੈ। ਤਾਂ ਜਦੋਂ ਜੀਭ ਤਾਲੂ ਨੂੰ ਛੂੰਹਦੀ ਆ, ਤਾਂ ਇਸੇ ਕਰਕੇ ਇੱਕ ਹੋਰ ਧੁਨੀ ਲੱਲਾ ਪੈਰ ਬਿੰਦੀ ਅੰਕਿਤ ਕੀਤੀ ਗਈ। ਤੇ ਜੇ ਆਪਾਂ ਗੱਲ ਕਰਦੇ ਹਾਂ ਲੱਲਾ, ਤਾਂ ਉਹ ਬੋਲਣ ਵੇਲੇ ਜੀਭ ਦੰਦਾਂ ਦੇ ਅੰਦਰਲੇ ਪਾਸੇ ਨੂੰ ਛੂੰਹਦੀ ਆ। ਦੋਨਾਂ ਦਾ ਫਰਕ ਇਹ ਹੈ ਕਿ ਜਦੋਂ ਲੱਲਾ ਪੈਰ ਬਿੰਦੀ ਕਹਿੰਦੇ ਆ ਲ, ਤਾਂ ਉਸ ਵੇਲੇ ਜੀਭ ਤਾਲੂ ਨੂੰ ਛੂੰਹਦੀ ਆ। ਜਦੋਂ ਆਪਾਂ ਲੱਲਾ ਕਹਿੰਦੇ ਆ, ਤਾਂ ਉਸ ਵੇਲੇ ਜੀਭ ਦੰਦਾਂ ਦੇ ਅੰਦਰਲੇ ਪਾਸੇ ਛੂੰਹਦੀ ਹੈ। ਇਹਦਾ ਮਤਲਬ ਕਿ ਇੱਕ ਹੋਰ ਧੁਨੀ ਆ ਗਈ ਤੇ ਕੁੱਲ ਕਿੰਨੀਆਂ ਬਣ ਗਈਆਂ? 41। ਠੀਕ ਹੈ। ਹੁਣ ਅੱਗੇ ਆ ਜਾਂਦਾ ਸਾਡੇ ਕੋਲੇ ਇਸੇ ਵਰਣਮਾਲਾ ਦੇ ਵਿੱਚ ਊੜਾ, ਆੜਾ, ਈੜੀ ਸਵਰ ਅੱਖਰ ਨੇ 3 ਤੇ ਸਵਰ ਧੁਨੀਆਂ ਨੇ 10। ਮੁਕਤਾ ਆ, ਕੰਨਾ ਆ, ਸਿਹਾਰੀ ਈ, ਬਿਹਾਰੀ ਈ, ਔਂਕੜ ਊ, ਦੁਲੈਂਕੜ ਊ, ਲਾਵਾਂ ਏ, ਦੁਲਾਵਾਂ ਐ, ਹੋੜਾ ਓ, ਕਨੌੜਾ ਔ। ਅੱਗੇ ਆ ਜਾਂਦੀਆਂ ਨੇ ਲਗਾਂ। ਲਗਾਂ ਕੀ ਨੇ? ਲਗਾਂ ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਹਨ। ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਲਿਪੀ ਚਿੰਨ੍ਹ ਹਨ। ਇਹ 10 ਹਨ। ਜਿਵੇਂ ਮੁਕਤਾ, ਇਹਦਾ ਕੋਈ ਚਿੰਨ੍ਹ ਨਹੀਂ। ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਵਾਂ, ਹੋੜਾ, ਕਨੌੜਾ। ਨਾਲ ਇਹਦੇ ਆਪਾਂ ਲਿਪੀ ਚਿੰਨ੍ਹ ਬਣਾ ਦਿੱਤੇ ਆ। ਇਸ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਲਗਾਖਰ। ਇਹ ਵੀ ਇੱਕ ਤਰ੍ਹਾਂ ਦੀ ਲਿਪੀ ਚਿੰਨ੍ਹ ਹੀ ਆ। ਇਹਨਾਂ ਦੀ ਵਰਤੋਂ ਲਗ ਲਗੇ ਅੱਖਰਾਂ ਨਾਲ ਕੀਤੀ ਜਾਂਦੀ ਹੈ। ਦੋ ਲਗਾਂ ਇਕੱਠੀਆਂ ਨਹੀਂ ਆਉਂਦੀਆਂ, ਇੱਕ ਲਗ ਤੇ ਇੱਕ ਲਗਾਖਰ ਆਉਂਦਾ। ਫਿਰ ਹੁਣ ਇਹ ਲਗਾਖਰ ਕਿੰਨੇ ਨੇ? ਇਹ ਤਿੰਨ ਨੇ: ਬਿੰਦੀ, ਟਿੱਪੀ, ਅਧਕ। ਫਿਰ ਇਸ ਤੋਂ ਬਾਅਦ ਸਾਡੇ ਕੋਲ ਆ ਜਾਂਦੇ ਨੇ ਦੁੱਤ ਅੱਖਰ। ਜਿਹੜੇ ਦੁੱਤ ਅੱਖਰ ਨੇ, ਉਹਨਾਂ ਨੂੰ ਅਸੀਂ ਜੁੜਵੇਂ ਅੱਖਰ ਵੀ ਕਹਿ ਸਕਦੇ ਹਾਂ, ਸੰਯੁਕਤ ਅੱਖਰ ਵੀ ਕਹਿ ਸਕਦੇ ਹਾਂ, ਕਿਉਂਕਿ ਇੱਕ ਅੱਖਰ ਦੇ ਪੈਰ ਵਿੱਚ ਦੂਜਾ ਅੱਖਰ ਪੈਂਦਾ। ਇਹਨਾਂ ਦੀ ਵਰਤੋਂ ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਪਾ ਕੇ ਕੀਤੀ ਜਾਂਦੀ ਹੈ। ਜਿਵੇਂ ਆਪਾਂ ਕਹਿ ਦਈਏ ਪੜ੍ਹ, ਪੜ੍ਹ ਕਹਿ ਦਈਏ, ਚੜ੍ਹ ਕਹਿ ਦਈਏ, ਠੀਕ ਹੈ ਨਾ? ਪੜ੍ਹ ਹੋ ਗਿਆ। ਇਸੇ ਤਰੀਕੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਟਿੱਪੀ ਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ? ਦੇਖੋ, ਰਾਰਾ, ਰਾਰਾ। ਹੁਣ ਆਪਣੇ ਕੋਲੇ ਹਾਹਾ ਆਪਾਂ ਕਹਿਤਾ ਪੜ੍ਹ, ਜੜ, ਜਿੰਨਾ। ਇਸੇ ਤਰੀਕੇ ਰਾਰਾ ਨੂੰ ਆਪਾਂ ਕਵਾਂਗੇ ਪ੍ਰਗਟ, ਪੈਚ ਰਾਰਾ ਪਾ ਕੇ, ਪ੍ਰਸ਼ਨ, ਪ੍ਰਾਰਥਨਾ, ਪ੍ਰੋਫੈਸਰ। ਤੇ ਵਾਵਾ ਆਪਾਂ ਪੈਰ 'ਚ ਪਾਵਾਂਗੇ ਸਵਰ। ਤੁਸੀਂ ਦੇਖ ਹੀ ਰਹੇ ਹੋ ਸਵਰ ਕਿਵੇਂ ਪਾਇਆ ਹੋਇਆ ਨਾ ਸਵਰ। ਫਿਰ ਆਪਾਂ ਪਾ ਦਾਂਗੇ ਸਵੈ ਜੀਵਨੀ, ਸਵੈ ਮਾਣ, ਸਵੈ ਵਿਸ਼ਵਾਸ। ਇਹ ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਪੈਂਦੇ ਹਨ। ਇਸੇ ਕਰਕੇ ਇਹਨਾਂ ਨੂੰ ਦੁੱਤ ਅੱਖਰ ਜਾਂ ਜੁੜਵੇਂ ਅੱਖਰ ਜਾਂ ਸੰਯੁਕਤ ਅੱਖਰ ਕਿਹਾ ਜਾਂਦਾ।